ਕਿਸਾਨਾਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਆ ਦੱਸਦੀ ਹੈ ਕਿ ਕਿਸਾਨਾਂ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਤੜਕਸਾਰੀ ਵੱਡਾ ਐਲਾਨ ਕਰ ਦਿੱਤਾ ਦੱਸਦੀ ਕਿ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਜੋ ਲੜਾਈ ਅਸੀਂ ਲੜ ਰਹੇ ਹਾਂ ਉਹ ਸਿਰਫ ਕਿਸਾਨਾਂ ਦੀ ਜਾਂ ਐਮਐਸਪੀ ਦੀ ਲੜਾਈ ਨਹੀਂ ਇਹ ਐਮਐਸਪੀ ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਆ ਕਿਉਂਕਿ ਜਦ ਤੱਕ ਐਮਐਸਪੀ ਦਾ ਕਾਨੂੰਨ ਨਹੀਂ ਬਣੇਗਾ ਤਦ ਤੱਕ ਸੂਬੇ ਵਿੱਚ ਕਿਸੇ ਵੀ ਕੀਮਤੇ ਪੰਜਾਬ 'ਚ ਜਿਹੜੀ ਖੇਤੀ ਦਾ ਵਖਰੇਵਾ ਨਹੀਂ ਆ ਸਕਦਾ ਨਾਲ ਹੀ ਡੱਲੇਵਾਲ ਨੇ ਕਈ ਹੋਰ ਵੱਡੇ ਐਲਾਨ

ਉਹ ਛੜਾਉਣ ਦੇ ਲਈ ਬਹੁਤ ਚਰਤ ਲੱਗੇ ਹੋਏ ਨੇ ਆ ਹੁਣ ਵੀ ਜਿਹੜੀ ਉਹ ਗੱਲ ਕਰਕੇ ਗਿਆ ਇਹ ਉਹਨਾਂ ਨੇ ਕਿਹਾ ਕਿ ਵੀ ਬਾਹਰ ਤੋਂ ਆਉਣ ਵਾਲਾ ਜਿਹੜਾ ਅਨਾਜ ਹੈ ਬਾਹਰ ਤੋਂ ਆਉਣ ਵਾਲਾ ਜਿਹੜਾ ਦੁੱਧ ਹੈ ਬਾਹਰ ਤੋਂ ਆਉਣ ਵਾਲਾ ਜਿਹੜਾ ਕੋਈ ਵੀ ਪ੍ਰੋਡਕਟ ਨੇ ਉਹਨਾਂ ਤੇ ਤੁਸੀਂ ਟੈਕਸ ਨਹੀਂ ਲਾਉਂਗੇ ਇਹਦਾ ਮਤਲਬ ਜੇ ਟੈਕਸ ਨਹੀਂ ਲਾਉਂਗੇ ਤਾਂ ਉਹਨਾਂ ਦੀ ਮਰਜ਼ੀ ਨਾਲ ਜਿੱਥੇ ਆਖੋ ਰੁਕੂਗਾ ਤੇ ਤੁਹਾਡਾ ਤੁਹਾਡਾ ਸਾਰੇ ਦਾ ਸਾਰਾ ਤੰਦਾ ਖਤਮ ਅਸਲ ਕਹਾਣੀ ਇਹਦੇ ਮਗਰ ਆ ਹੈ ਤੇ ਜਿਨ੍ਹਾਂ ਨੂੰ ਅਸੀਂ ਰੋਕ ਰਹੇ ਹਾਂ ਉਹ ਸਾਡੇ ਤੇ ਫਿਰ ਗੋਲੀਆਂ ਚਲਾਉਣਗੇ ਉਹ ਗੋਲੀਆਂ ਚੱਲਣਗੇ ਆਪਣੇ ਤੇ ਇਹ ਉਹਦੇ ਚੋ ਗੋਲੀਆਂ ਚੱਲੀਆਂ ਨੇ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਬਹੁਤ ਸਾਰੀਆਂ ਵੀਡੀਓਜ਼ ਪਈਆਂ ਹੋਣਗੀਆਂ ਜਿੰਨਾਂ ਦੇ ਵਿੱਚ ਮੈਂ ਪਹਿਲਾਂ ਵੀ ਇਹ ਗੱਲ ਦੱਸੀ ਹੈ ਕਿ ਐਮਐਸਪੀ ਆ ਜਿਹੜੇ ਇਹ ਡਬਲਯੂਟੀਓ ਦੀਆਂ ਧਰਮਾਂ ਦਾ ਵਿਰੋਧ ਕਰਦੀ ਹੈ ਇਸ ਕਰਕੇ ਇਹ ਅਮਰੀਕਾ ਦੀਆਂ ਨੀਤੀਆਂ ਦਾ ਵਿਰੋਧ ਕਰਦੀ ਹੈ ਤੇ ਅਮਰੀਕਾ ਸਾਡੇ ਤੇ ਗੋਲੀਆਂ ਚਲਵਾਊਗਾ ਇਹਨੇ ਤਕੜੇ ਹੋ ਕੇ ਲੜਨਾ ਪਏਗਾ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਮੈਂ ਤਨਵਾਦ ਕਰਨ ਦੀ ਜਿਹੜੀ ਗੱਲ ਕਰਦਾ ਸੀਗਾ ਪੰਜਾਬ ਦੇ ਨੌਜਵਾਨਾਂ ਹਰਿਆਣੇ ਦੇ ਨੌਜਵਾਨਾਂ ਦਾ ਮੱਥੇ ਦਿਲੋਂ ਤਨਵਾਦੀ ਆਂ ਸਾਡੇ ਬਜ਼ੁਰਗਾਂ ਦਾ ਧੰਨਵਾਦੀ ਆ ਜੇ ਜਿਸ ਵੇਲੇ ਮੈਂ ਇਹ ਸਟੈਪ ਲਾਈਨ ਲੱਗਾ ਸੀ ਤੇ ਮੈਂ ਕਿਹਾ ਸੀਗਾ ਕਿ ਦੋਸਤੋ ਇੱਕ ਗੱਲ ਹੈ ਇਹ ਤਾਂ ਸਰਕਾਰ ਆਪਾਂ ਨੂੰ ਚੱਕ ਲਈ ਇਥੋਂ ਇਹ ਤਾਂ ਆਪਾਂ ਹਾਰ ਜਾਵਾਂਗੇ ਤੇ ਜੇ ਸਰਕਾਰ ਨੂੰ ਤੁਸੀਂ ਚੱਕਣ ਨਾ ਦਿੱਤਾ ਫਿਰ ਆਪਾਂ ਜਿੱਤ ਜਾਵਾਂਗੇ ਕਿ ਮੈਂ ਕਹੀ ਸੀ ਗੱਲ ਤੇ ਉਹ ਫਿਰ ਸਾਡੇ ਨੌਜਵਾਨਾਂ ਨੇ 3 ਮਹੀਨੇ ਨਬਾਹੇ ਪੂਰਾ ਢੱਕ ਕੇ ਨਬਾਇ ਦਿਨੇ ਵੀ ਪੈਰਾ ਰਾਤ ਨੂੰ ਵੀ ਪੈਰਾ ਹਰ ਵਕਤ ਉਹਨਾਂ ਨੋਜਵਾਨਾਂ ਦਾ ਹਨਾ ਚੱਲਦਾ ਸੀ ਸਰਕਾਰ ਦੀ ਜੁਰਤ ਨਹੀਂ ਪਈ ਤੁਹਾਡੇ ਮੋਰਚੇ ਨੂੰ ਛੇੜ ਜਾਣਾ ਉਹਦੋਂ ਤਾਂ ਸੁਪਰੀਮ ਕੋਰਟ ਦੇ ਉਹ ਸਰਕਾਰ ਨੇ ਇਹ ਕਹਿਤਾ ਸੀ ਜਾ ਕੇ ਕਿ ਨਾ ਜੀ ਹੁਣ ਤਾਂ ਇੱਥੇ ਨੁਕਸਾਨ ਬਹੁਤ ਵੱਡਾ ਹੋਊਗਾ ਅਸੀਂ ਹੁਣ ਹਲਾਕ ਨਹੀਂਗੇ ਅਸੀਂ ਨਹੀਂ ਉੱਥੇ ਜਾ ਕੇ ਮੋਰਚੇ ਨੂੰ ਛੇੜ ਸਕਦੇ ਇਹ ਹੀ ਭਵਤਮਾਨ ਦੀ ਸਰਕਾਰ ਸੀ ਤੋ ਮੈਂ ਮੇਰਾ ਕਹਿਣ ਦਾ ਭਾਵ ਹੈ ਕਿ ਤਹਿ ਦਿਲੋਂ ਤਨਵਾਦੀਆਂ ਤੁਹਾਡਾ ਸਾਰਾ ਪਰ ਇੱਕ ਕਲ ਜ਼ਰੂਰ ਹੈ ਕਿਤੇ ਨਾ ਕਿਤੇ ਸਾਡੇ ਵੀ ਤੁਹਾਡੇ ਵੀ ਜਿੰਦਗੀ ਚ ਰੋਜ਼ ਕਿਤੇ ਨਾ ਕਿਤੇ ਕੁਝ ਸਿੱਖਣਾ ਪੈਂਦਾ ਹੈ ਮੈਂ ਆਪਣੇ 40 ਸਾਲ ਚ ਸਿੱਖਿਆ ਸੀ ਕਿ ਜਦੋਂ ਸਰਕਾਰਾਂ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ ਮੀਟਿੰਗ ਤੇ ਸਦਕੇ ਕਦੇ ਸਰਕਾਰ ਕਿਸਾਨਾਂ ਨੂੰ ਗ੍ਰਿਫਤਾਰ ਨਹੀਂ ਕਰਦੇ ਹਮਲਾ ਨਹੀਂ ਕਰਦੇ ਮੇਰਾ ਤਜਰਬਾ ਸੀ ਮੀਟਰਾਂ ਦਾ ਦੌਰ ਸ਼ੁਰੂ ਹੋ ਗਿਆ ਹੁਣ ਕਿਉਂ ਕਿਸੇ ਤੇ ਹਮਲਾ ਹੋਏਗਾ ਕਿਉਂਕਿ ਮਤਲਬ ਕੀ ਨਿਕਲਦਾ ਹੈ ਕਿ ਹਦ ਨਹੀਂ ਹੋਇਆ ਹੈ ਔਰ ਉਹਦੇ ਚੋਂ ਸਾਡੀ ਗਲਤੀ ਸੀ ਮੈਂ ਮੰਨਦਾ ਤੇ ਅਸੀਂ ਸਰਕਾਰ ਦੇ ਉੱਥੇ ਜਾ ਕੇ ਗੱਲਬਾਤ ਕਰਨ ਦੀ ਬਜਾਏ ਇਹ ਕਹਿ ਸਕਦੇ ਸੀ ਕਿ ਇੱਥੇ ਆ ਕੇ ਬੈਠਾ ਥੋੜੀ ਥੋੜੀ ਗਲਤੀ ਆਪਾਂ ਸਾਰਾ ਕਰੋ ਆਪਾਂ ਮੋਰਚੇ ਨੂੰ ਅਵੇਸਲਾ ਹੋ ਗਏ ਸਾਰੇ ਤੁਸੀਂ ਆਪਣੀ ਖਾਤੇ ਵੇਸਲੇ ਹੋ ਗਏ ਅਸੀਂ ਆਪਣੀ ਖਾਤੇ ਵੇਸਲੇ ਉਹ ਇਹ ਨਹੀਂ ਕਿ ਐਸੀ ਬਹੁਤ ਵੱਡੀ ਗਲਤੀ ਕੀਤੀ ਹੈ 40 ਸਾਲ ਦਾ ਇਤਿਹਾਸ ਦੱਸਦਾ ਸੀਗਾ ਕਿ ਕਦੇ ਇਹ ਗੱਲ ਹੋਈ ਨਹੀਂ ਕਿ ਗੱਲਬਾਤ ਲੈ ਸੱਦੇ ਦੇ ਕੇ ਆਪਾਂ ਨੂੰ ਗ੍ਰਿਫਤਾਰ ਕਰਤੀ ਤੇ ਮੋਰਚਾ ਖਨਾ ਦੇਣ ਪਰ ਇਹ ਕੱਲ ਜ਼ਰੂਰ ਹੈ ਮੋਰਚਾ ਤਾਂ ਉਹਨਾਂ ਨੇ ਖਨਾਤਾ ਪਰ ਕੰਮ ਬਿਲਕੁਲ ਕਹਿਰਾਹ ਕੀਤਾ ਮਰਦਾਂ ਵਾਲਾ ਕੰਮ ਹੀ ਹੁੰਦਾ ਹੈ ਕਿ ਸਾਹਮਣੇ ਜਦੋਂ ਅਸੀਂ ਉੱਥੇ ਤਿਆਰੀ ਸੀ ਬੋਦੂ ਆ ਕੇ ਚੁਕਾ ਦਿੰਦੇ ਫਿਰ ਮੰਨ ਲੈਣ ਦੇ ਵਿੱਚ ਘਾਤਾ ਮੋਰਚਾ ਉਹ ਤਾਂ ਹਿੰਮਤ ਨਹੀਂ ਪਈ ਤੇ ਜਦੋਂ ਚੁਕਾਇਆ ਪਿੱਛੋਂ ਵਾਰ ਕਰਕੇ ਚੁਕਾਇਆ ਜਦੋਂ ਪਿੱਛੋਂ ਵਾਰ ਕਰਦਾ ਕੋਈ ਉਹ ਦਰਿਆ ਹੁੰਦਾ ਟਰਪੋਕ ਹੁੰਦਾ ਹਾਰਿਆ ਮਲੁਖ ਪਿੱਛੋਂ ਵਾਰ ਕਰਦਾ ਹੈ ਇਸ ਕਰਕੇ ਮੈਂ ਤੁਹਾਨੂੰ ਇਸ ਲਈ ਵੀ ਵਧਾਈ ਦੇਣਾ ਹੈ ਕਿ ਮੋਰਚਾ ਭਾਵੇਂ ਚੁਕਾ ਗਏ ਲੇਕਿਨ ਦਰੇ ਹੋਇਆਂ ਨੇ ਮੋਰਚਾ ਚੁਕਾਇਆ ਹੈ ਹਾਰਿਆ ਹੋਇਆ ਨੇ ਮੋਰਚਾ ਚੁਕਾਇਆ ਆਪਾਂ ਅਭਿਮੰਨੂ ਨੇ ਬਹੁਤ ਪਹਿਲਾਂ ਦੱਸਿਆ ਤੁਹਾਨੂੰ ਆਪਾਂ ਗੱਲ ਬਹੁਤ ਵਾਹ ਲੈ ਕੇ ਐਡੀ ਕਬਰਉਣ ਵਾਲੀ ਗੱਲ ਨਹੀਂ ਕਿ ਐਵੇਂ ਨਾ ਦਿਲ ਛੱਡ ਦਿਓ ਜੇ ਵੀ ਮੋਰਚਾ ਚੁਕਾਤਾ ਖੰਭ ਨਹੀਂ ਬਸ ਗਿਆ ਇਹ ਜਿਹੜੀ ਲੜਾਈ ਹੈ ਸਾਡੇ ਬੱਚਿਆਂ ਦੀ ਲੜਾਈ ਹੈ ਮੈਂ ਤੁਹਾਡਾਂ ਨਾਲ ਇੱਕ ਵਾਅਦਾ ਕਰਦਾ ਤੇ ਤੁਹਾਡੇ ਤੋਂ ਇੱਕ ਵਾਅਦਾ ਲੈਣਾ ਵੀ ਹੈ ਦੇਖੋ ਐਸ ਮੋਰਚੇ ਤੇ ਚੱਲਦਿਆਂ ਇਹਦੋਂ ਪਹਿਲਾਂ ਤਾਂ ਮੈਂ ਜਿਹਨੂੰ ਜਨਮ ਦਿੱਤਾ ਹੈ ਮੈਂ ਉਹਦਾ ਪਿਓ ਸੀ ਲੇਕਿਨ ਐਸ ਮੋਰਚੇ ਤੇ ਚੱਲਦਿਆਂ ਚੱਲਦਿਆਂ ਪਤਾ ਨਹੀਂ ਕਿੱਲਿਆਂ ਨੇ ਮੈਨੂੰ ਬਾਪੂ ਕਹਿਤਾ ਇਹਦਾ ਮਤਲਬ ਹੈ ਮੈਨਾਂ ਸਾਰਿਆਂ ਦਾ ਬਾਪੂ ਹੈ ਇਹ ਜੇ ਮੈਨਾਂ ਸਾਰਿਆਂ ਦਾ ਬਾਪੂ ਆਂ ਫਿਰ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਸਾਰਿਆਂ ਨੂੰ ਜਿਉਂਦਿਆਂ ਰੱਖਣ ਦੇ ਲਈ ਆਖਿਰ ਸਾਹ ਤੱਕ ਰੱਬ ਨਾਲ ਮੌਤ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਮਾਇਓ ਦਾ ਬੋਲੀ ਤੁਹਾਨੂੰ ਸਾਰਿਆਂ ਤੋਂ ਮੈਂ ਉਮੀਦ ਕਰਦਾ ਇਹ ਦੋਸਤੋ ਇਹ ਇਸ ਕਹਾਣੀ ਨੂੰ ਸਮਝੋ ਆਪਣੇ ਬੱਚਿਆਂ ਨੂੰ ਜਿਉਂਦਿਆਂ ਰੱਖਣ ਦੀ ਲੜਾਈ ਲੜ ਰਹੇ ਆ ਆਪਾਂ ਗੱਲ ਮੈਂ ਕਹਿ ਰਿਹਾ ਸੀ ਕਿ ਬਹੁਤ ਗਾਹ ਲੈਗੇ ਕਦੇ ਐਮਐਸਪੀ ਦੀ ਗੱਲ ਨੂੰ ਕੋਈ ਜਾਣਦਾ ਸੀ ਕਿ ਐਮਐਸਪੀ ਦਾ ਕੋਈ ਮੁੱਦਾ ਹੈ ਡਾਕਟਰ ਸਾਹਿਬ ਕੋਈ ਨਹੀਂ ਜਾਣਦਾ ਸੀ ਅੱਜ ਐਮਐਸਪੀ ਦਾ ਮੁੱਦਾ ਹਰ ਭਾਰਤੀ ਦੇ ਨਹੀਂ ਇਕੱਲਾ ਬਾਹਰ ਬੈਠੇ ਲੋਕਾਂ ਦੇ ਵੀ ਜਿਹਨ ਦੇ ਵਿੱਚ ਆਗਾ ਕਿ ਕਿਸਾਨ ਮੰਗਦੇ ਕੀ ਨੇ ਇਹ ਤੁਹਾਡੀ ਮਿਹਨਤ ਨੇ ਐਮਐਸਪੀ ਦਾ ਮੁੱਦਾ ਸੀ ਘਰਾਂ ਚੋਂ ਚੱਕ ਕੇ ਆਪਦੇ ਮਨਾਂ ਚੋਂ ਚੱਕ ਕੇ ਸੜਕ ਤੇ ਲੈ ਕੇ ਗਏ ਤੇ ਸੜਕ ਤੋਂ ਲਾ ਜਾ ਕੇ ਪਾਰਲੀਮੈਂਟ ਸੇ ਲੈ ਗਏ ਪਾਰਲੀਮੈਂਟਰੀ ਕਮੇਟੀ ਨੇ ਕਹਿਤਾ ਕਿ ਐਮਐਸਪੀ ਦੇਣੀ ਪਵੇਗੀ ਪਾਰਲੀਮੈਂਟਰੀ ਕਮੇਟੀ ਨੇ ਕਹਿਤਾ ਕਿ ਐਮਐਸਪੀ ਦੇਵਨ ਸੋ ਇਸ ਲਈ ਇਸ ਗੱਲ ਤੱਕ ਤੁਸੀਂ ਜੇਤੂ ਹੋ ਕਿ ਤੁਸੀਂ ਮੁੱਦਾ ਬਹੁਤ ਵਾਹਾਂ ਲੈ ਕੇ ਸਟੈਪ ਵਾਈਜ਼ ਅਸੀਂ ਲੜਦੇ ਜਾਵਾਂਗੇ ਆਜ਼ਾਦੀ ਦੀ ਲੜਾਈ ਲੜੀ ਹੈ ਪਹਿਲੇ ਦਿਨ ਆਪਾਂ 57 ਸ਼ੁਰੂ ਕੀਤੀ ਸੀ 1857 ਚ ਆਜ਼ਾਦਤਾ ਫਿਰ ਜਾ ਕੇ 1947 ਹੋਇਆ ਨਬੇ ਸਾਲ ਲੜੇ ਕਿ ਇਹ ਕਿਸਾਨੀ ਦੀ ਦੂਸਰੀ ਆਰਥਿਕ ਆਜ਼ਾਦੀ ਦੀ ਲੜਾਈ ਆ ਇਹ ਲੜਨੀ ਪੈਣੀ ਆ ਸੋ ਇਸ ਕਰਕੇ ਮੈਂ ਤੁਹਾਡੇ ਤੋਂ ਮੇਰੀ ਜ਼ਿੰਮੇਵਾਰੀ ਬੰਦੀ ਆ ਮੈਂ ਨਿਭਾਉਣੀ ਆ ਤੁਹਾਡੀ ਜ਼ਿੰਮੇਵਾਰੀ ਬੰਦੀ ਆ ਕਿ ਤੁਸੀਂ ਨਿਭਾਉਣੀ ਆ ਆਪਾਂ ਤਕੜੇ ਹੋ ਕੇ ਇਸ ਲੜਾਈ ਨੂੰ ਜਿੱਤਣਾ ਜਿਹੜੀ ਗੱਲ ਕਾਕਾ ਸਿੰਘ ਨੇ ਕੀਤੀ ਸੀ ਉਹ ਤਾਂ ਮੇਰਾ ਖਿਆਲ ਹੈ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਕਿਸ ਤਰੀਕੇ ਦੇ ਨਾਲ ਸਾਨੂੰ ਮੀਟਿੰਗ ਤੇ ਸੱਦਿਆ ਸੱਦ ਕੇ ਲਿਜਾ ਕੇ ਸਾਨੂੰ ਉੱਥੋਂ ਗ੍ਰਿਫਤਾਰ ਕੀਤਾ ਮੋਰਚਾ ਲੀਡਰਲੈਸ ਕੀਤਾ ਲੀਡਰਲੈਸ ਕਰਕੇ ਵੀ ਜੋ ਕੁਝ ਉਹਨਾਂ ਨੇ ਕਰਿਆ ਜੋ ਕਰ ਸਕੇ ਇੱਕ ਗੱਲ ਜ਼ਰੂਰ ਦੱਸਣੀ ਹੈ ਲਾਸਟ ਦੇ ਵਿੱਚ ਜਿਆਦਾ ਲੰਮਾ ਨਹੀਂ ਬੋਲਿਆ ਜਾਣੀ ਕਿਉਂਕਿ ਮੂੰਹ ਸੁੱਕਦਾ ਹੈ ਸਿਰਫ ਕੱਲੇ ਕੇਜਰੀਵਾਲ ਨੂੰ ਬਚਾਉਣ ਵਾਸਤੇ ਸਾਰੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ ਭਗਵੰਤ ਮਾਨ ਨੇ ਕੱਲੇ ਕੇਜਰੀਵਾਲ ਨੂੰ ਬਚਾਉਣ ਵਾਸਤੇ ਪੰਜਾਬ ਮੈਂ ਇਸ ਕਰਕੇ ਕਹਿ ਰਿਹਾ ਕਿਸਾਨੀ ਦੇ ਨਹੀਂ ਮੈਂ ਕਹਿ ਰਿਹਾ ਮੈਂ ਪੰਜਾਬ ਦੇ ਕੇਲੇ ਅਗਰ ਐਮਐਸਪੀ ਨਹੀਂ ਮਿਲਦੀ ਡਾਈਵਰਸੀਫਿਕੇਸ਼ਨ ਹੋ ਹੀ ਨਹੀਂ ਸਕਦੀ ਤੇ ਜਿੰਨਾ ਚਿਰ ਡਾਈਵਰਸੀਫਿਕੇਸ਼ਨ ਨਹੀਂ ਹੋ ਸਕਦੀ ਪੰਜਾਬ ਦਾ ਪਾਣੀ ਨਹੀਂ ਬਚਣਾ ਤੇ ਮਾਹਰ ਕਹਿੰਦੇ ਨੇ ਕਿ ਕੇਵਲ 15-18 ਸਾਲ ਦਾ ਪਾਣੀ ਰਹਿ ਗਿਆ ਇਹਦਾ ਮਤਲਬ ਪੰਜਾਬ ਸਾਰਾ ਰੇਗਿਸਤਾਨ ਬਣਾਉਣ ਵਾਸਤੇ ਆਲੂ ਅਸੀਂ ਲੈਗੇ ਸੀ ਗੱਲ ਨੂੰ ਸਰਕਾਰ ਤੇ ਪ੍ਰੈਸ਼ਰ ਬਣ ਗਿਆ ਸੀ ਜਿਹੜੇ ਕਹਿੰਦੇ ਆ ਵੀ ਕੱਲੇ ਪੰਜਾਬ ਦਾ ਅੰਦੋਲਨ ਉਹਨਾਂ ਨੂੰ ਦਿਸੀਆਂ ਨਹੀਂ ਗੀਆਂ ਤਾਮਲ ਲਾਡੂ ਦੇ ਵਿੱਚ ਰੇਲਾਂ ਰੁਕੀਆਂ ਉਹਨਾਂ ਨੂੰ ਦਿਸਿਆ ਨਹੀਂ ਐ ਉਹ ਮੱਧ ਪ੍ਰਦੇਸ਼ ਦੇ ਵਿੱਚ ਘਰਾਓ ਕੀਤੇ ਉਹ ਦਿਸੇ ਨਹੀਂ ਠੀਕ ਹੈ ਕਹਿ ਰਹੇ ਨੇ ਜਿਹੜੀਆਂ ਗੱਲਾਂ ਕਹਿ ਰਹੇ ਨੇ ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਕਰਦਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇੱਥੇ ਮੋਰਚਾ ਸਮਹਾਇਆ ਜਿਸ ਤਰੀਕੇ ਦੇ ਨਾਲ ਤੁਸੀਂ ਉੱਥੇ ਵੀ ਮੋਰਚਾ ਸੰਭਾਲ ਕੇ ਰੱਖਿਆ ਆਈਆਂ ਸੰਗਤਾਂ ਦੀ ਜਿਸ ਤਰੀਕੇ ਦੇ ਨਾਲ ਤੁਸੀਂ ਮਹਿਮਾਨ ਨਿਵਾਜੀ ਕੀਤੀ ਹੈ ਇਸ ਲਈ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਇੱਕ ਜ਼ਰੂਰ ਹੈ ਕਿ ਜਿਵੇਂ ਅਗਰ ਮਨੂ ਨੇ ਗੱਲ ਕਹੀ ਹੈ ਕਿ ਇੱਕ ਨਵਾਂ ਸਮਝੌਤਾ ਕਰਨ ਦੀ ਫਿਰਾਕ ਚਾ ਸਰਕਾਰ ਇੱਕ ਵਾਰੀ ਕਹਿਤਾ ਉਹਨਾਂ ਨੇ ਮੈਂ ਮੈਂ ਕਹਿਣਾ ਚਾਹਣਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਕਿ ਮੇਰੀ ਜ਼ਿੰਮੇਵਾਰੀ ਬੰਦੀ ਹੈ ਇਹ ਗੱਲ ਕਹਿਣਾ ਉਹ ਭਾਈ 56 ਇੰਚ ਦੀ ਛਾਤੀ 56 ਇੰਚ ਦੀ ਛਾਤੀ 56 ਇੰਚ ਦੀ ਛਾਤੀ ਕਰਦੇ ਨੂੰ ਤਾਂ ਬਹੁਤ ਜ਼ਰੂਰ ਹੋ ਗਿਆ ਅੱਜ ਬਕਤਾਂ ਦਾ 56 ਇੰਚ ਦੀ ਛਾਤੀ ਨੂੰ ਅਮਰੀਕਾ ਦੇ ਮੂਰੇ ਠੋਕ ਕੇ ਕਹਿ ਕੇ ਮੈਂ ਬਿਲਕੁਲ ਕਿਸੇ ਤਰ੍ਹਾਂ ਦੇ ਵੀ ਤੇਰੀਆਂ ਸ਼ਰਤਾਂ ਪ੍ਰਵਾਨ ਨਹੀਂ ਕਰਾਂਗਾ ਫਿਰ ਤਾਂ ਮੰਨ ਲਾਗੇ ਕਿ ਸਾਡੇ ਪ੍ਰਧਾਨ ਮੰਤਰੀ ਦੀ 56 ਇੰਚ ਦੀ ਛਾਤੀ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਹ ਜੇਕਰ ਅਮਰੀਕਾ ਦੇ ਮੂਰੇ ਤੁਗੋ ਤੇ ਟੈਕ ਦਿੱਤੇ ਤਾਂ ਫਿਰ ਸਾਡੀ ਜ਼ਿੰਮੇਵਾਰੀ ਬੰਦੀ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬੰਦੀਆ ਦੋਸਤੋ ਕਿ ਇਹ ਤੁਹਾਡੇ ਤੇ ਬਹੁਤ ਵੱਡਾ ਬੋਹਾਰ ਕਰਨ ਲਿਖੇ ਬਾਹਰ ਤੋਂ ਅਨਾਜ ਆਉਣਾ ਹੈ ਬਾਹਰ ਤੋਂ ਦੁੱਧ ਦੇ ਪ੍ਰੋਡਕਟ ਆਉਣੇ ਆ ਬਾਹਰ ਤੋਂ ਦਾਲਾਂ ਅੱਗੇ ਆ ਰਹੀਆਂ ਨੇ ਬਾਹਰ ਤੋਂ ਪੁਲਟਰੀ ਪ੍ਰੋਡਕਟ ਆਉਣੇ ਨੇ ਓ ਜਿਹਨੋਂ ਉਹਨਾਂ ਨੇ ਤੁਹਾਡੇ ਸਾਰੇ ਧੰਦੇ ਚੌਪਟ ਕਰਨ ਵਾਸਤੇ ਇਹ ਆ ਰਹੇ ਨੇ ਲੇਕਿਨ ਇਹਦੀ ਫੇਰ ਲੜਾਈ ਆਪਾਂ ਨੂੰ ਉਹ ਸਿਰ ਚੱਕ ਕੇ ਲੜਨੀ ਪੈਣੀ ਹੈ ਈਮਾਨ ਲਾ ਕੇ ਬੈਸੋ ਇਹ ਲੜਾਈ ਲੜਨੀ ਤਿਆਰ ਹੋ ਕੇ ਹੱਥ ਖੜਾ ਕਰਿਓ ਆਪਣਾ ਬੋਲੇ ਸੋਨਿਹੋ ਸੋਨ ਸਿਰਾ ਜਿਹੜੀ ਤੁਸੀਂ ਗੱਲ ਕਹੀ ਹੈ ਬਾਰ ਬਾਰ ਗੱਲ ਆਈਏ ਕਿ ਅੰਛੀਛਾ ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ मेरा हजे मन इस गलते नहीं आ आन य है कि मैनु आप जिन्हों मेनू बापे है उन्होंने बचाने की खतर सात तक लड़ने का मन है ਆਪ ਸਭ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਡੇ ਨਾਲ ਭਾਵਨਾਵਾਂ ਨਾ ਜੜ ਜਾਣ ਨਾ ਨਿਕਲ ਕਰਦਾ ਠੀਕ ਆ ਬੈਠਾ ਨੇ ਆ ਤਾਂ ਮਨ ਸੋਚੂ ਨਾਲ ਜਿਹੜਾ ਤੁਸੀਂ ਕਹਿ ਰਹੇ ਇਹ ਨਹੀਂ ਹੈ ਕਿ ਜਿਹੜਾ ਤੁਸੀਂ ਮੈਨੂੰ ਕਿਹਾ ਮੈਂ ਤੇ ਕੋਈ ਗੌਰ ਨਾ ਕਰਾਂ ਕਰਾਂ ਮੈਂ ਇਹ ਵੀ ਤੇ ਵੀ ਗੌਰ ਪਰ ਸਚਾਈ ਇਹੀ ਹੈ ਕਿ ਹਜੇ ਵਕਤ ਪਿੱਛੇ ਹਟਣ ਦਾ ਨਹੀਂ ਹਜੇ ਵਕਤ ਹੋਰ ਅੱਗੇ ਚੱਲਣ ਦਾ ਹੈ ਦੇਖਦੇ ਆ ਸੋ ਇਸ ਲਈ ਮੇਰੀ ਤਾਂ ਆਪ ਸਭ ਨੂੰ ਦੁਬਾਰਾ ਫੇਰ ਇਹ ਬੇਨਤੀ ਹੈ ਕਿ ਜਿੰਨੀਆਂ ਵੀ ਸੰਗਤਾਂ ਨੇ ਮੇਰੇ ਨਕਰ ਦੇ ਵਿੱਚੋਂ ਆੜਪੜ ਪਿੰਡਾਂ ਦੇ ਵਿੱਚੋਂ ਜਿਸ ਤਰੀਕੇ ਦੇ ਨਾਲ ਜਾਂ ਜ਼ਿਲ੍ਹੇ ਪੱਤਰ ਸੰਗਤਾਂ ਨੇ ਆਪੀਤ ਕੀਤੀ ਅਜਹਾਂ ਦੀ ਕਲੀ ਹੈ ਸਭ ਦਾ ਤੈਦਲਤੁਲ ਮਾਣਿਆ ਕੋਪੇ ਤੁਹਾਡੇ ਦਰਸ਼ਨ ਹੋ ਗਏ ਤੇ ਲਗਾਤਾਰ ਮੇਰਾ ਇਹ ਮੰਨਤਾ ਹੈ ਕਿ ਮੈਂ ਸਾਰੇ ਪੰਜਾਬ ਦੇ ਵਿੱਚ ਰੋਜ਼ਾਨਾ ਇੱਕ ਕੰਮ ਇਸ ਤਰ੍ਹਾਂ ਦੀ ਮੀਟਿੰਗ ਰੱਖੀ ਹੋਈ ਐ ਸੀ ਕੱਲ ਨੂੰ ਫੋਹੇਪੁਰ ਜ਼ਿਲ੍ਹੇ ਦੀ ਐ ਪਰਸੋਂ ਪਟਿਆਲੇ ਦੀ ਫੇਰ ਐ ਤੋਂ ਇਹ ਮੈਂ ਮੀਟਿੰਗਾਂ ਕਰਦਾ ਫਿਰ ਇਹਨੇ ਸਮੇਂ ਦੇ ਵਿੱਚ ਅਸੀਂ ਸਾਰੇ ਇਕੱਠੇ ਹੁੰਦੇ ਰਹਾਂਗੇ ਦੂਸਰੇ ਫੋਰਮ ਨਾਲ ਵੀ ਬੈਠਾਂਗੇ ਵਿਚਾਰ ਕਰਾਂਗੇ ਜੇੜੀ ਤੁਸੀਂ ਵੀ ਗੱਲ ਕਹੀ ਐ ਲੇਕਿਨ ਹੌਸਲਾ ਨਾ ਹਾਰੇ ਇਹਨੇ ਸੋਚਣਾ ਕਿ ਜੇਕਰ ਮੈਂ ਇਸ ਦੁਨੀਆ ਤੋਂ ਚਲਿਆ ਗਿਆ ਤਾਂ ਕੋਈ ਮਗਰ ਲੱਭਣ ਵਾਲਾ ਨਹੀਂ ਸਾਨੂੰ ਇਹ ਰੋਕਣਾ ਹੈ ਜਦਨ ਮਨ ਵੀ ਨਾਲ ਟਕੜਾ ਕਰਨਾ ਪੈਣਾ ਹੈ ਕਿ ਆਪਾਂ ਇਹ ਲੜਾਈ ਲੜਨੀ ਹੈ ਜਿਹੜਾਈ ਜਿੱਤਣੀ ਹੈ ਬੱਚੇ ਬਚਾਉਣੇ ਆ ਸੋ ਆਪ ਸਭ ਦਾ ਲਾਸਟ ਦੇ ਉਤੇ ਬਹੁਤ ਬਹੁਤ ਧੰਨਵਾਦ ਤੁਸੀਂ ਆ ਕੇ ਇੱਥੇ ਦਰਸ਼ਨ ਦਿੱਤੇ ਮੈਨੂੰ